ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸੂੰਗਾ ਜੋ ਪੰਜਾਬ ਗੌਰਮੈਂਟ ਵੱਲੋਂ, ਕਿਸੇ ਵੀ ਪੰਜਾਬ ਗੌਰਮੈਂਟ ਦੇ ਕਿਸੇ ਵੀ ਅਦਾਰੇ ਵੱਲੋਂ, ਡਿਪਾਰਟਮੈਂਟ ਵੱਲੋਂ, ਬ੍ਰਾਂਚ ਵੱਲੋਂ ਜਾਂ ਕਿਸੇ ਵੀ ਬੋਰਡ, ਕਾਰਪੋਰੇਸ਼ਨ ਜਾਂ ਯੂਨੀਵਰਸਿਟੀ ਵੱਲੋਂ ਜਦੋਂ ਕੋਈ ਪੋਸਟਾਂ ਐਡਵਰਟਾਈਜ਼ ਕੀਤੀਆਂ ਜਾਂਦੀਆਂ, ਕਿੰਨੀਆਂ ਵੀ ਪੋਸਟਾਂ ਐਡਵਰਟਾਈਜ਼ ਕੀਤੀਆਂ ਜਾਂਦੀਆਂ, ਤਾਂ ਉਹਨਾਂ ਲਈ ਇੱਕ ਰੋਸਟਰ ਰਜਿਸਟਰ ਉਹਨਾਂ ਵੱਲੋਂ ਮੇਨਟੇਨ ਕੀਤਾ ਜਾਂਦਾ ਹੈ। ਰੋਸਟਰ ਪੁਆਇੰਟਸ ਆ ਜਿਹੜੇ ਫੋਲੋ ਕੀਤੇ ਜਾਂਦੇ ਨੇ, ਜੋ ਪੰਜਾਬ ਗੌਰਮੈਂਟ ਵੱਲੋਂ ਵੱਖ-ਵੱਖ ਸਮੇਂ ਤੇ ਜਿਹੜੇ ਹੈਗੇ ਨੋਟੀਫਿਕੇਸ਼ਨ ਆ, ਇਹਦੇ ਲਈ ਲੈਟਰ ਆ ਜਿਹੜੇ, ਪੱਤਰ ਆ ਜਾਰੀ ਕੀਤੇ ਗਏ ਨੇ। ਇਹਨਾਂ ਵਿੱਚੋਂ ਜਿਹੜਾ ਅੱਜ ਦੇ ਟਾਈਮ ਵਿੱਚ, ਪ੍ਰੈਜ਼ੈਂਟ ਕਰੰਟ ਟਾਈਮ ਦੇ ਵਿੱਚ 29 ਜਨਵਰੀ 2021 ਨੂੰ ਪੰਜਾਬ ਗੌਰਮੈਂਟ ਨੇ ਲੈਟਰ ਜਾਰੀ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਉਹਦੇ ਤਹਿਤ ਜਿਹੜੇ ਰੋਸਟਰ ਪੁਆਇੰਟਸ ਹੈ, 100 ਰੋਸਟਰ ਪੁਆਇੰਟ ਜਿਹਨੂੰ ਕਹਿੰਦੇ ਕਿ 100 ਰੋਸਟਰ ਜਿਹੜੇ ਹੈਗੇ ਨੁਕਤੇ ਆ ਜਿਹੜੇ ਫੋਲੋ ਕੀਤੇ ਜਾਂਦੇ ਨੇ। Reservation ਰੋਸਟਰ ਪੁਆਇੰਟ ਯਾਨੀ ਕਿ ਰਾਖਵਾਂਕਰਨ ਰੋਸਟਰ ਪੁਆਇੰਟ ਆ ਜਿਹੜੇ ਉਹ ਫੋਲੋ ਕੀਤੇ ਜਾਂਦੇ ਨੇ। ਉਹ 100 ਜਿਹੜੇ ਰੋਸਟਰ ਪੁਆਇੰਟਸ ਹੈਗੇ ਨੇ, ਮੈਂ ਉਹ ਦੱਸ ਦਿੰਦਾ ਤੁਹਾਨੂੰ, ਜਿਹੜੇ ਹੈਗੇ ਆ ਇਹਨਾਂ ਨੇ ਇਸ ਨੋਟੀਫਿਕੇਸ਼ਨ 'ਚ ਦੱਸੇ ਹੋਏ ਨੇ। ਇਸ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ, ਜਦੋਂ ਕੋਈ ਪੋਸਟ ਐਡਵਰਟਾਈਜ਼ ਕੀਤੀ ਜਾਂਦੀ ਹੈ, ਤੁਸੀਂ ਦੇਖਿਆ ਹੋਣਾ ਕਿ ਐਸਸੀ ਦੀਆਂ ਇੰਨੀਆਂ ਪੋਸਟਾਂ, ਉਹਦੇ ਵਿੱਚ ਅਲੱਗ-ਅਲੱਗ ਕੈਟਾਗਰੀ ਲਈ ਅਲੱਗ-ਅਲੱਗ ਪੋਸਟਾਂ ਜਿਹੜੀਆਂ ਹੈਗੀਆਂ ਰੱਖੀਆਂ ਜਾਂਦੀਆਂ ਨੇ। ਯਾਨੀ ਕਿ ਐਸਸੀ ਦੀਆਂ ਇੰਨੀਆਂ ਪੋਸਟਾਂ ਹੈਗੀਆਂ ਨੇ, ਜਿਹਦੇ ਵਿੱਚ ਲਿਖਿਆ ਹੁੰਦਾ ਕਿ ਬੀਸੀ ਦੀਆਂ ਇੰਨੀਆਂ ਹੁੰਦੀਆਂ ਨੇ, ਈਐਸਐਮ ਦੀਆਂ ਇੰਨੀਆਂ, ਸਪੋਰਟਸ ਦੀਆਂ ਇੰਨੀਆਂ, freedom fighter, general category, general ਦੀ ਈਡਬਲਯੂਐਸ ਕੈਟਾਗਰੀ ਲਈ, ਹੋਰ ਵੱਖਰੀ ਵੱਖਰੀ ਕੈਟਾਗਰੀ ਲਈ ਜਿਹੜੀਆਂ ਹੈਗੀਆਂ ਪੋਸਟ ਐਡਵਰਟਾਈਜ਼ ਕੀਤੀਆਂ ਜਾਂਦੀਆਂ ਨੇ, ਤੇ ਉਹਨਾਂ ਦੇ ਵਿੱਚ ਇਸ ਰੋਸਟਰ ਜਿਹੜਾ ਹੈਗਾ, ਰੋਸਟਰ ਪੁਆਇੰਟਸ ਹੀ ਜਿਹੜੇ ਹੈਗੇ ਫੋਲੋ ਕੀਤੇ ਜਾਂਦੇ ਨੇ। ਇਹ ਰੋਸਟਰ ਪੁਆਇੰਟ ਦੇ ਵਿੱਚ ਅੱਗੇ ਮੈਂ ਦੱਸ ਦੇਵਾਂ ਕਿ ਐਸਸੀ ਦੇ ਲਈ 25%, 25%, 25 ਪੁਆਇੰਟਸ ਰੱਖੇ ਗਏ ਨੇ, ਯਾਨੀ ਕਿ 25% ਕੋਟਾ ਐਸਸੀ ਕੈਟਾਗਰੀ ਲਈ ਹੈਗਾ, ਯਾਨੀ ਕਿ ਅਨੁਸੂਚਿਤ ਜਾਤੀ ਦੇ ਉਮੀਦਵਾਰਾਂ ਲਈ। ਬੀਸੀ ਦੇ ਉਮੀਦਵਾਰਾਂ ਲਈ ਹੈਗਾ ਜੀ 12%, ਫਿਜ਼ੀਕਲ ਹੈਂਡੀਕੈਪਟ ਯਾਨੀ ਕਿ ਅੰਗਹੀਨ ਉਮੀਦਵਾਰਾਂ ਲਈ ਹੈਗਾ ਜੀ 4%, ਤੇ ਅੱਗੇ ਹੈਗਾ ਜੀ ਈਡਬਲਯੂਐਸ ਕੈਟਾਗਰੀ ਦੇ ਲਈ ਹੈਗਾ ਜੀ, ਜਨਰਲ ਇਕਨੋਮਿਕਲ ਵੀਕਰ ਸੈਕਸ਼ਨ ਯਾਨੀ ਕਿ ਜਨਰਲ ਦੇ ਆਰਥਿਕ ਕਮਜ਼ੋਰ ਵਰਗ ਲਈ ਹੈਗਾ ਜੀ 10%, ਤੇ ਇਸਤਰੀ, ਸੌਰੀ, ਉਸ ਤੋਂ ਬਾਅਦ ਇਸਤਰੀ 33% ਜਿਹੜਾ ਹੈਗਾ ਕੋਟਾ ਹੈਗਾ ਜੀ ਇਸਤਰੀ ਉਮੀਦਵਾਰਾਂ ਲਈ ਸਾਰੇ 100 ਦੇ ਵਿੱਚੋਂ। ਉਸ ਤੋਂ ਬਾਅਦ ਅੱਗੇ ਮੈਂ ਤੁਹਾਨੂੰ ਇਹਦੇ ਵਿੱਚ ਜਿਹੜੇ 100 ਪੁਆਇੰਟਸ ਹੈਗੇ ਨੇ, ਉਹਦੀਆਂ ਜਿਹੜੀ ਸ਼ਾਰਟ ਫਾਰਮਸ ਇਹਨਾਂ ਨੇ ਦੱਸੀਆਂ ਹੋਈਆਂ ਨੇ, ਮੈਂ ਉਹਨਾਂ ਦੀ ਫੁੱਲ ਫਾਰਮ ਤੁਹਾਨੂੰ ਦੱਸ ਦੇਵਾਂ। ਯਾਨੀ ਕਿ ਇਹਦੇ ਵਿੱਚ ਲਿਖਿਆ ਹੋਇਆ ਪਹਿਲੇ ਪੁਆਇੰਟ ਤੇ ਆੜਾ ਜੱਜਾ ਬ੍ਰੈਕਟ 'ਚ ਈੜੀ ਨੂੰ ਸਿਹਾਰੀ ਪਾਈ ਹੋਈ ਹੈ। ਆੜਾ ਜੱਜਾ ਦਾ ਮਤਲਬ ਅਨੁਸੂਚਿਤ ਜਾਤੀ ਤੇ ਈੜੀ ਨੂੰ ਸਿਹਾਰੀ ਹੈਗਾ ਇਸਤਰੀ। ਅੱਗੇ ਜਨਰਲ, ਜੱਜੇ ਦਾ ਮਤਲਬ ਜਨਰਲ ਹੈਗਾ ਜੀ। ਅੱਗੇ ਪੱਪਾ ਸੱਸਾ ਦਾ ਮਤਲਬ ਹੈਗਾ ਪਛੜੀ ਸ਼੍ਰੇਣੀ ਯਾਨੀ ਕਿ ਬੀਸੀ, ਸੱਸਾ ਫੱਫਾ ਦਾ ਮਤਲਬ ਸਾਬਕਾ ਫੌਜੀ ਯਾਨੀ ਕਿ ਈਐਸਐਮ, ਤੇ ਈਡਬਲਯੂਐਸ ਦਾ ਮਤਲਬ ਇਕਨੋਮਿਕਲ ਵੀਕਰ ਸੈਕਸ਼ਨ ਯਾਨੀ ਕਿ ਆਰਥਿਕ ਤੌਰ ਤੇ ਕਮਜ਼ੋਰ ਵਰਗ, ਅੰਗਹੀਨ ਇਸਤਰੀ। ਉਸ ਤੋਂ ਬਾਅਦ ਅੱਗੇ ਹੈਗਾ ਜੀ ਆੜਾ ਜੱਜਾ ਸੱਸਾ ਫੱਫਾ ਦਾ ਮਤਲਬ ਅਨੁਸੂਚਿਤ ਜਾਤੀ, ਸਾਬਕਾ ਫੌਜੀ, ਖਿਡਾਰੀ, ਖਿਡਾਰੀ ਦਾ ਪੁਆਇੰਟ ਰੱਖਿਆ ਗਿਆ ਜੀ, ਸੁਤੰਤਰਤਾ ਸੰਗਰਾਮੀ ਯਾਨੀ ਕਿ ਫਰੀਡਮ ਫਾਈਟਰ। ਪੱਪਾ ਸੱਸਾ ਸੱਸਾ ਫੱਫਾ ਦਾ ਮਤਲਬ ਹੈਗਾ ਜੀ ਪਛੜੀ ਸ਼੍ਰੇਣੀ, ਸਾਬਕਾ ਫੌਜੀ।
ਇਸ ਤਰ੍ਹਾਂ ਸਾਰੇ ਪੁਆਇੰਟਸ ਇਹਦੇ ਵਿੱਚ ਰੱਖੇ ਗਏ ਨੇ। ਤੁਹਾਨੂੰ ਮੈਂ ਅੱਗੇ ਇਹਦੇ ਵਿੱਚ ਇਹਨਾਂ ਨੇ ਬਰੀਫਿੰਗ ਵੀ ਕੀਤੀ ਹੋਈ ਹੈ ਕਿ ਐਸਸੀ ਦੇ ਲਈ ਕਿਹੜੇ ਕਿਹੜੇ ਪੁਆਇੰਟਸ ਨੇ, ਬੀਸੀ ਦੇ ਲਈ ਕਿਹੜੇ ਕਿਹੜੇ ਨੇ। ਐਸਸੀ ਕੈਟਾਗਰੀ ਦੇ ਉਮੀਦਵਾਰ ਲਈ ਜਿਹੜੇ ਪੁਆਇੰਟਸ ਹੈਗੇ ਨੇ 5, 9, 17, 21, 29, 33, 41, 45, 53, 57, 65, 69, 73, 81, 99, 93 ਤੇ 97। ਐਸਸੀ ਦੇ, ਯਾਨੀ ਕਿ ਅਨੁਸੂਚਿਤ ਜਾਤੀ ਦੇ ਇਸਤਰੀ ਉਮੀਦਵਾਰਾਂ ਲਈ ਜਿਹੜੇ ਹੈਗੇ, ਫੀਮੇਲ ਕੈਂਡੀਡੇਟਸ ਲਈ ਪੁਆਇੰਟਸ ਹੈਗੇ ਨੇ 1, 13, 25, 37, 49, 61, 77 ਤੇ 85। ਅੱਗੇ ਪਛੜੀ ਸ਼੍ਰੇਣੀ ਦੇ ਪੁਆਇੰਟਸ ਹੈਗੇ ਨੇ 16, 24, 35, 48, 56, 72, 80 ਤੇ 96। ਇਸਤਰੀ ਉਮੀਦਵਾਰਾਂ ਲਈ ਹੈਗੇ ਨੇ ਇਹਨਾਂ ਵਿੱਚੋਂ 8, 42, 64, 88। ਸਾਬਕਾ ਫੌਜੀਆਂ ਲਈ ਹੈਗੇ ਨੇ 14, 21, 35, 44, 53, 73, 80, 87, 93। ਇਹਨਾਂ ਵਿੱਚੋਂ ਇਸਤਰੀਆਂ ਲਈ ਹੈਗੇ ਨੇ 7, 28, 60, 67। ਅੱਗੇ ਅੰਗਹੀਨ ਵਿਅਕਤੀ ਇਸਤਰੀਆਂ ਲਈ ਉਮੀਦਵਾਰਾਂ ਲਈ ਹੈਗੇ ਨੇ ਜੀ ਫਿਜ਼ੀਕਲ ਹੈਂਡੀਕੈਪ ਦੇ 11, 40, 71 ਤੇ 90 ਤੇ ਖਿਡਾਰੀਆਂ ਯਾਨੀ ਕਿ ਸਪੋਰਟਸ ਕੋਟੇ ਲਈ ਹੈਗੇ ਨੇ 41, 100 ਤੇ 23 ਹੈਗਾ ਜੀ ਇਸਤਰੀ ਲਈ। 63 ਹੈਗਾ ਸੁਤੰਤਰਤਾ ਸੰਗਰਾਮੀ ਲਈ, ਯਾਨੀ ਕਿ ਫਰੀਡਮ ਫਾਈਟਰ ਲਈ। ਤੇ ਜਨਰਲ ਦੇ ਹੈਗੇ ਨੇ, ਬਾਕੀ ਜਨਰਲ ਦੇ ਹੈਗੇ ਨੇ 3, 4, 6, 15, 18, 19, 26, 27, 32, 34, 38, 43, 46, 51, 52, 54, 58, 62, 68, 74, 75, 78, 82, 84, 91, 94, 95, 98। ਇਹਨਾਂ ਵਿੱਚੋਂ ਇਸਤਰੀ ਉਮੀਦਵਾਰਾਂ ਲਈ ਹੈਗੇ ਨੇ 2, 12, 22, 31, 36, 47, 55, 66, 76, 83, 92। ਇਸਤਰੀ ਉਮੀਦਵਾਰਾਂ ਨੂੰ ਮਿਲਾ ਕੇ ਜਨਰਲ ਦੇ ਟੋਟਲ 39 ਪੁਆਇੰਟਸ ਹੈਗੇ ਨੇ। ਅੱਗੇ EWS ਦੇ ਹੈਗੇ ਨੇ ਜੀ 20, 30, 50, 59, 70, 79, 86, 10, 39, 99, 10 ਪੁਆਇੰਟਸ ਹੈਗੇ ਨੇ, ਯਾਨੀ ਕਿ 10% ਕੋਟਾ ਹੈਗਾ ਜੀ। ਸੋ ਇਹ ਸੀਗਾ ਜੀ ਪੰਜਾਬ ਗਵਰਨਮੈਂਟ ਵੱਲੋਂ ਜੋ ਰੋਸਟਰ ਜਿਹੜਾ ਹੈਗਾ ਫੋਲੋ ਕੀਤਾ ਜਾਂਦਾ। ਜਦੋਂ ਅਪਾਇੰਟਮੈਂਟਸ ਹੋ ਜਾਂਦੀਆਂ ਨੇ, ਜੁਆਇਨ ਕਰ ਜਾਂਦੇ ਨੇ ਉਮੀਦਵਾਰ, ਤੇ ਉਹਨਾਂ ਨੂੰ ਜਿਹੜਾ ਹੈਗਾ ਰੋਸਟਰ ਰਜਿਸਟਰ ਤੇ ਜਿਹੜਾ ਹੈਗਾ ਮੈਂਸ਼ਨ ਕੀਤਾ ਜਾਂਦਾ ਹੈਗਾ, ਦਰਜ ਕੀਤਾ ਜਾਂਦਾ ਹੈਗਾ। ਇਹ ਇਹਨਾਂ ਪੁਆਇੰਟਸ ਨੂੰ ਹੀ ਫੋਲੋ ਕਰਕੇ ਜਿਹੜੀਆਂ ਪੋਸਟ ਜਿਹੜੀਆਂ ਹੈਗੀਆਂ ਐਡਵਰਟਾਈਜ਼ ਕੀਤੀਆਂ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।